ਤੁਸੀਂ ਬੋਲੀ ਜੇ।
ਸੀਮੈਂਟ ਜ਼ਿਆਦਾ ਲੱਗਦਾ।
ਜੀ ਮਿਸਤਰੀਆਂ ਲਈ ਬਣ ਕੇ ਆ ਗਈ ਆ ਮੈਗੀ।
ਲਓ ਜੀ, ਕੂਲਰ ਦਾ ਕਵਰ ਦੇਖਣ ਆਏ ਅਸੀਂ ਹੁਣ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਹੁਣ ਲੱਗੇ ਜੀ ਸਵੇਰ ਦੀ ਗੁੱਡ ਮਾਰਨਿੰਗ ਹੋ ਗਈ ਆ। ਮੰਮੀ ਬਾਲਣ ਲੈ ਕੇ ਆਏ। ਹੁਣ ਆਪਾਂ ਲੱਗੇ ਆ ਜੀ ਬਾਥਰੂਮ ਦਾ ਕੰਮ ਸਟਾਰਟ ਕਰਨ। ਤੇ ਰਾਤ ਆਪਾਂ ਕੀਤਾ ਨਹੀਂ ਸੀ ਕਿਉਂਕਿ ਰਾਤ ਹਨੇਰਾ ਬਹੁਤ ਹੋ ਗਿਆ ਸੀ ਕੱਲ। ਤੇ ਹੁਣ ਆਪਾਂ ਰੇਤਾ ਵਗੈਰਾ ਲੈ ਆਂਦੀ ਆ ਤੇ ਹੁਣ ਆਪਾਂ ਕੰਮ ਸਟਾਰਟ ਕਰਨ ਲੱਗੇ ਆ। ਪੂਰਾ ਰੇਤਾ ਲਿਆਂਦਾ ਆ ਵੀ ਰੇਤਾ ਹੀ ਆ ਬੋਰੇ 'ਚ। ਸੀਮੈਂਟ ਜਿਹੜਾ ਸਾਡਾ ਅੰਦਰ ਪਿਆ। ਹੁਣ ਆਪਾਂ ਪਾਣੀ ਰਾਤ ਦਾ ਆਇਆ ਨਹੀਂ, ਲਾਈਟ ਹੈਗੀ ਆ ਬਟ ਪਾਣੀ ਨਹੀਂ ਆਇਆ। ਦੇਖਾ ਪਾਣੀ ਆਇਆ, ਪਾਣੀ ਤਾਂ ਹੈਗਾ ਥੋੜਾ ਹੀ ਆ, ਮਾੜਾ ਮਾੜਾ ਹੀ ਆਇਆ ਨਾ, ਉਹ ਵੀ ਚੱਲ ਗਿਆ। ਲਓ ਜੀ, ਬਾਥਰੂਮ ਵਿੱਚ ਪਾਣੀ ਡੁੱਲ ਗਿਆ ਆ, ਇਦਾਂ ਦਾ ਹੋਇਆ ਹੀ ਸਾਫ਼। ਦੇਖੋ ਹੁਣ ਕੀ ਟੈਲ ਲੱਗਦੀ ਆ ਕਿ ਫਰਸ਼ ਪੈਂਦਾ। ਬਹੁਤ ਜ਼ਿਆਦਾ ਗੰਦਾ ਸੀ ਬਾਥਰੂਮ, ਇਹਨਾਂ ਦੇ ਸਾਰਾ ਖਰਾਬ ਹੀ ਹੋਇਆ ਸੀ ਬਾਥਰੂਮ, ਇਹ ਘੱਟ ਯੂਜ਼ ਕਰੀਦਾ ਸੀ। ਹੁਣ ਲੱਗਾ ਜੀ ਘੋਲ ਬਣਨ ਰੇਤਾ ਤੇ ਸੀਮਟ ਦਾ।
ਆ ਲੈ ਕੇ ਪਰ ਚੋ ਤੋਂ
ਇਹ ਕੱਲ ਚੋ ਤੋਂ ਲੈ ਕੇ ਆਂਦੀ ਹੈਂ।
ਪੈਰ ਉੱਤੇ ਰਹਿ ਗਏ। ਕੱਲ ਵਾਂਗੂ ਡਰ ਗਈ।
ਇੱਕ ਸਿੱਟ ਦੇਣਾ ਨਾ ਸਾਰੇ।
ਰੇਤਾ ਦੇਖ ਨੀ ਵਧੀਆ।
ਇਹ ਸਾਡੇ ਪਿੰਡਾਂ 'ਚ ਹੀ ਮਿਲਦੀ ਆ, ਹੋਰ ਸਾਡੇ ਤਾਂ ਨਹੀਂ ਮਿਲਦੀ
ਕਿਤੇ ਵੀ ਨਹੀਂ ਭਰਾਵਾ ਉੱਥੇ। ਲੈ 3-3 ਹਜ਼ਾਰ ਦੀਆਂ ਟਰਾਲੀਆਂ ਸਟਾਈਆਂ।
ਹੂੰ।
ਰੇੜਾ ਵੀ 1000 ਰੁਪਏ ਨੂੰ ਸਿੱਟਦੇ ਆ।
ਜਿਹੜਾ 1000 ਦਾ ਹੋ ਗਿਆ।
ਸਾਡੇ ਤਾਂ
ਪਹਿਲੇ ਸਿੱਟਣੀ ਪੈਣੀ, ਸੁਕਾਉਣੀ ਸੀਗੀ ਇਹ, ਹੁਣ ਛਾਣ ਨਹੀਂ ਹੋਣੀ। ਸਫਾਈ ਚਾਹੀਦੀ ਫਰਸ਼ ਤੇ।
ਸਵਾਲੋ ਠਹਿਰ ਕੇ ਪਾ ਲਾਂਗੇ। ਲੋ ਜੀ, ਰੇਤਾ ਹੁਣ ਸੁੱਕਣੀ ਬਣੀ ਪੈਣੀ ਸਾਨੂੰ।
ਗਿੱਲੀ ਆ ਰੇਤਾ।
ਛਾਣ ਤਾਂ ਹੋ ਜਾਣੀ ਆ ਉਦਾਂ, ਥੋੜੀ ਥੋੜੀ ਛਾਣ ਹੋਣੀ।
ਜੱਛੂ
ਉੱਥੇ ਆਈ ਟੰਗ ਹੋ ਗਈ ਐ।
ਕੀ ਗੱਲ ਆ?
ਕਹਿੰਦਾ ਮੰਨੀ ਆ।
ਉਹ ਵੀ ਕਹਿੰਦੀ ਹੱਥ ਮਾਰਨੇ ਵਿੱਚ ਹੋਰ ਵੀ।
ਲਓ।
ਟੈਲਾਂ ਕਿਉਂਕਿ ਉੱਥੇ ਬਾਥਰੂਮ ਬਾਅਦ ਚ ਢਾਹ ਢੂ ਕੇ ਮਾਰਨੇ ਆ, ਪਤਾ ਨੀ ਕੀ ਹੋਣਾ ਆ ਤੇ ਕੁਛ ਨਹੀਂ ਪਤਾ।
ਟਾਈਲਾਂ ਦਾ ਖਰਚਾ ਵੀ ਜ਼ਿਆਦਾ ਆਉਂਦਾ ਉਦਾਂ ਵੀ।
ਖਰਚਾ ਸਾਡਾ ਬਚ ਜਾਣਾ ਆ, ਅਸੀਂ ਸਿਰਫ ਸੀਮੈਂਟ ਹੀ ਆ, ਤਾਂ ਕਰਕੇ ਅਸੀਂ ਘੱਟ ਹੀ ਕੰਮ ਕਰਨਾ, ਜ਼ਿਆਦਾ ਨਹੀਂ ਖਰਚਾ ਕਰਨਾ।
ਸਫਾਈ ਜੀ ਆ ਜਾਣੀ ਇੰਨੇ ਕੁ ਨਾਲ।
ਬਸ ਅਸੀਂ ਸਫਾਈ ਜੀ ਕਰਨੀ, ਕਿਹੜੀ ਸਮੈਲ ਜੀ ਆਉਂਦੀ ਉਹ ਨਾ ਆਊਗੀ। ਬਾਕੀ ਅਸੀਂ ਜ਼ਿਆਦਾ ਜਿਹਾ ਖਰਚਾ ਨਹੀਂ ਕਰਨਾ ਬਾਥਰੂਮ ਤੇ, ਕਿਉਂਕਿ ਅਸੀਂ ਕਮਰਾ ਵੀ ਰੈਡੀ ਕਰਨਾ ਆਹ ਵਾਲਾ।
ਮਾਮਾ ਇੱਥੇ ਹੀ ਆ।
ਉਹ ਜੀ ਆਹ ਸੀਮੈਂਟ ਲਿਆਂਦਾ ਸੀ ਰਾਤੀ, ਡੈਡੀ ਹੁਣਾਂ ਤੋਂ ਸੀਮੈਂਟ ਮੰਗਵਾਇਆ।
ਦੋ ਲਵਾਂਡੇ ਹੋਣੇ ਮੈਨੂੰ ਲੱਗਦਾ।
ਫਿਰ ਡੈਡੀ ਹੁਣ ਦੀ ਸੜਕ ਨੂੰ ਗਏ ਸੀ, ਫਿਰ 100 ਰੁਪਏ ਦਾ ਸੀਮੈਂਟ ਮੰਗਵਾਇਆ ਸੀ।
ਹੁਣ ਅਸੀਂ
ਸੀਮੈਂਟ ਦੇ ਦੋ ਲਵਾਂਡੇ, ਇੱਕ ਲਵਾਂਡਾ ਇਹ
ਇੱਧਰ ਆ ਪੁੱਤ।
ਇੱਕ ਕੜਾਈਏ ਵਿੱਚ ਦੋ ਲਵਾਂਡੇ ਰੇਤਾ ਦੇ ਪੈਂਦੇ, ਦੋ ਲਵਾਂਡੇ ਹੀ ਆ ਇਹ, ਹੋਰ ਕਿੰਨੇ ਆ?
ਇੱਕ ਚ ਇੱਕ ਤਿੰਨ ਦਾ ਪਾਣੀ, ਇੱਕ ਤਿੰਨ ਵੀ ਤੇਜ਼ ਨਹੀਂ ਹੁੰਦਾ।
ਆ ਜਾ ਮੇਰਾ ਗੋਲਾ, ਮੇਰਾ ਭੋਲਾ, ਆ ਜਾ।
ਇੱਕ ਤਿੰਨ ਵੀ ਸਹੀ ਰਹਿਣਾ, ਇੱਕ ਦੋ ਬਹੁਤ ਤੇਜ਼ ਹੋਏ ਆ।
ਪੁੱਤ ਮਾਰਨਾ ਮੈਂ ਮਾਰਦੀ ਕਾ ਆ।
ਪੁੱਤ ਉੱਧਰ ਹੋ ਜਾ।
ਨਿਆਣਿਆਂ 'ਚ ਮੱਚੜ ਪਾਇਆ ਪਿਆ ਪੂਰਾ।
ਛਾਣ ਕੇ ਦੇਖਾਂ, ਇੱਦਾਂ ਹੀ ਛਾਣ ਹੁੰਦਾ।
ਛਾਣ ਹੋ ਜਾਣਾ।
ਮਾਰਨਾ ਫਿਰ ਮਾਰਨਾ।
ਰੇਤਾ ਲੱਗ ਪਈ ਛਾਣ ਹੋਣ,
ਤੇ ਬਾਹਰ ਰਹਿਣੀ ਆ।
ਹਾਂ,
ਜ਼ਿਆਦਾ ਗਿੱਲੀ ਆ।
ਰਹਿਣ ਦੇ, ਧੁੱਪ ਉਹ ਉੱਥੇ ਕਰ ਲੈਂਦਾ ਭਲਾ, ਸੁੱਕ ਵੀ ਜਾਣੀ ਛੇਤੀ।
ਪਾਣੀ ਆਉਣ ਨਹੀਂ ਦਿਆ, ਨਾ ਰਾਤੀ ਆਇਆ ਨਾ ਹੁਣ ਆਉਣ ਦਿਆ। ਕੰਮ ਸਾਰਾ ਪਾਣੀ ਕਰਕੇ ਰੁਕਿਆ। ਤੂੰ ਕਿੱਧਰ ਆਉਣੀ ਆ? ਚੱਲ ਜਾ ਉਧਰ, ਚੱਲ ਜਾ, ਚੱਲ ਜਾ, ਕਟਾਪਾ ਲਾਣਾ ਤੇਰਾ।
ਮੈਂ ਕੱਪੜੇ ਧੋਣੇ ਸੀ।
ਆ ਉੱਥੇ ਰੱਖਦਾ ਧੁੱਪੇ ਨੂੰ।
ਹੁਣ ਰਹਿਣ ਦੇ ਇੱਥੇ ਹੀ ਹੈ, ਹੁਣ ਇੱਧਰ ਕਿੱਧਰ ਨੂੰ ਜਾਣੀ ਹੈ?
ਛਾਣਦੇ ਛਾਣਦੇ ਇੱਧਰ ਨੂੰ ਲੈ ਆਵਾਂਗੇ।
ਲੈ ਦੱਸ। ਧੁੱਪ ਆਈ ਜਾਣੀ ਇੱਥੇ, ਇੱਥੇ ਤੱਕ ਤਾਂ ਆ ਗਈ ਆ।
ਜੱਸੂ ਪੁੱਤ ਤੂੰ ਕਾ
ਉਹ ਵੀ ਕਹਿੰਦੀ ਸੀਮਟ ਪਾਉਣਾ ਮੈਂ ਵੀ। ਪਾਣੀ ਦਾ ਅੱਜ ਕੋਈ ਜੁਗਾੜਮੈਂਟ ਨਹੀਂ ਆ, ਪਾਣੀ ਤਾਂ ਆਉਣ ਨਹੀਂ ਦਾ, ਰਾਤ ਰਾਤੀ ਆਇਆ ਨਾ ਹੁਣ ਆਇਆ। ਲਓ ਜੀ, ਕੂਲਰ ਦਾ ਕਵਰ ਦੇਖਣ ਆਏ ਅਸੀਂ ਹੁਣ। ਕੂਲਰ ਦਾ ਕਵਰ ਦੇਖਦੇ ਆ।
ਆ ਚਾਦਰਾਂ ਉਹ ਕਾਹਦੇ ਚ ਹੁੰਦਾ? ਕੱਪੜੇ ਚ ਹੈਂ? ਕੱਪੜਾ ਹੁੰਦਾ ਕੀ ਹੁੰਦਾ? ਕੱਪੜਾ ਹੀ ਹੁੰਦਾ ਇਹ। ਇਹ ਤਾਂ ਉਹ ਹੈ ਥੱਲੇ ਦਿਖਾਉਣਾ।
ਪਾਣੀ ਪਾਣੀ ਲੈ ਆ ਟੁੱਟਾ ਆ ਸਾਰਾ ਹੀ।
ਚੰਗਾ ਨਹੀਂ ਬਣਾਈ।
ਕਿੱਧਰੋਂ ਜਾਣੇ ਹੁੰਦਾ ਇਹ? ਸਹਿਜ, ਇਹ ਸਹਿਜ, ਸਹਿਜ ਇੱਧਰ ਆ, ਰੇਤਾ ਪਾ ਇਹਦੇ ਵਿੱਚ।
ਕਿਹਦੇ ਵਿੱਚ?
ਇਹਦੇ ਵਿੱਚ ਪਾ ਰੇਤਾ।
ਦਿਖਾਣਾ।
ਇਹਦੇ ਨਾਲ ਪਾ ਇਹਦੇ ਵਿੱਚ। ਛਾਣਾ ਮੇਰੇ ਤੋਂ ਨਹੀਂ ਛਾਣ ਹੁੰਦੀ, ਤੇਰੇ ਤੋਂ ਛਾਣ ਹੋ ਜਾਣੀ। ਬਸ ਰੁਕ ਜਾ।
ਆਹ ਦੇਖੋ ਕਿਹੜੇ ਕੰਮ ਕਰਦੀ ਪਈ ਆ।
ਇਹ ਟਾਈਮ ਲਾਈਟ ਛਾਣ ਨਹੀਂ ਹੁੰਦੀ, ਉਹ ਆ ਨਾ ਗਿੱਲੀ ਆ ਨਾ। ਮੈਂ ਛਾਣਦੀ ਉਹ ਵਿੱਚ ਰੱਖੀ ਜਾਂਦੀ। ਉਹ ਤਾਂ ਛਾਣ ਹੁੰਦੀ ਆ, ਇਹ ਇਦਾਂ ਨਹੀਂ ਰੱਖਣੀ, ਇਹ ਛਾਣ ਕੇ ਰੱਖਣੀ ਆ। ਇਸ ਤਰ੍ਹਾਂ ਸੁੱਕਣੀ ਵੀ ਇਹ 20 ਮਹੀਨੇ। ਇਹਨੂੰ ਪਹਿਲਾਂ
ਮਿਸਤਰੀ ਦੀ ਨੋ।
ਮਿਸਤਰੀ ਸਾਹਿਬ ਆਪੂ ਗਏ ਆ ਬਿਆਸ।
ਮਿਸਤਰੀ ਸਾਹਿਬ ਗਏ ਨੇ ਬਿਆਸ ਨੂੰ।
ਇਹ ਹਾਂ ਸਾਰਾ ਟੁੱਟ ਗਿਆ। ਇਹ ਤੇ ਕੀ ਛਾਣ ਹੋਣੀ ਯਾਰ?
ਟੁੱਟਣਾ ਗਿੱਲੀ 'ਚ ਜ਼ਿਆਦਾ ਭਾਰ ਪਾਤਾ ਉਹ 'ਚ।
ਇਹ ਮੈਨੂੰ ਲੱਗਦਾ ਮੈਂ ਚੱਕ ਚੱਕ ਕੇ ਮਾਰਿਆ ਤਾਂ ਟੁੱਟਿਆ। ਲੈ ਲਓ, ਛਾਣ ਲਓ, ਕੇਕ ਕੱਟੀਏ। ਬਹੁਤ ਆ ਛਾਣ ਸੋਹਣੀ ਲੱਗਦੀ ਹੈ।
ਐਨੀਵਰਸਰੀ ਆਉਣੇ ਵਾਲੀ ਆ। ਕੇਕ ਕੱਟੋ।
ਇੱਕ ਮਿਸਤਰੀ ਆਉਣ ਵਾਲਾ, ਉਹ ਹੱਥ ਨਾਲ ਹੀ ਪੋਚੇ ਲਾਉਂਦਾ। ਰੇਤਾ ਚੱਕਣੀ ਪੈ ਗਈ। ਲੋ ਮੀਂਹ, ਬੁਰਾ ਹਾਲ ਮੀਂਹ ਨਾਲ। ਇੱਧਰ ਰੇਤਾ ਚੱਕ ਹੋ ਰਹੀ, ਉੱਧਰ ਬਾਲਣ। ਇੰਨਾ ਬੱਦਲ ਆ ਗਿਆ। ਹੁਣ ਅੰਦਰ ਹੀ ਮੈਂ ਕਹਿੰਦੀ ਘੋਲ ਬਣਾ ਕੇ ਪਾ ਲੈਨੇ ਆ।
ਅੰਦਰ ਹੀ ਘੋਲਣੀ ਪੈਣੀ ਹੈ।
ਮੈਂ ਛਾਨੀ ਸੋਈ ਵਿੱਚ ਰਲਾਤੀ।
ਗਿੱਲੀ ਕਿੱਥੇ ਛਾਣ ਲਈ?
ਦੱਸ, ਛਾਣੀ ਹੀ ਮੈਂ।
ਅੰਦਰ ਹੀ ਉੱਥੇ ਘੋਲਾ ਬਣਾ ਕੇ ਉੱਥੇ ਰਲਾ ਕੇ ਸੁੱਟ ਦਿੰਦੇ ਆ।
ਕਿੰਨੀਆਂ ਮੋਟੀਆਂ ਛਿੱਟਾਂ।
ਇਹ ਜਿੰਨੀ ਸੁਕਾਉਣੀ ਸੀ ਉਨੀ ਗਿੱਲੀ ਹੋ ਗਈ।
ਉਹਦਾ ਬਹੁਤ ਹੋਣਾ ਮੀਂਹ।
ਝਾੜੂ ਕਿੱਥੇ ਆ?
ਝਾੜੂ ਇੱਧਰ ਆ ਮੰਜਾ ਪਿਆ।
ਉੱਥੇ ਅੰਦਰ ਹੀ ਰਲਾ ਲੈਣੀ, ਉੱਥੇ ਸੁੱਟ ਦੇਣੀ।
ਹੋਰ
ਨਾਲ ਮੀਂਹ ਆ ਰਿਹਾ, ਜੋ ਮਰਜ਼ੀ ਆ ਜਾਵੇ। ਰੇਤਾ ਬੜੀ ਕੀਮਤੀ ਆ, ਇੱਦੀ ਗਵਾਓ ਨਾ ਇਹਨੂੰ।
ਤਾਹੀ ਗਵਾਈ ਤੂੰ ਹੀ ਗਵਾਈ ਆ, ਇੱਦਾਂ ਹੀ ਪਾਣਾ ਸੀ।
ਇੱਕ ਲਵਾਂਡਾ ਨਹੀਂ। ਕੰਮ ਲੱਗੇ ਸੀਗੇ, ਉੱਤੋਂ ਮੀਂਹ ਆ ਗਿਆ, ਮੀਂਹ ਨੇ ਕੰਮ ਰੋਕਤਾ ਸਾਡਾ। ਹੁਣ ਆਪਾਂ ਅੰਦਰ ਹੀ ਰਲਾ ਕੇ ਅੰਦਰ ਹੀ ਸੁੱਟਣ ਲੱਗੇ ਆ। ਲਓ ਜੀ, ਰੇਤਾਂ ਹੋ ਰਹੀ ਆ ਇਕੱਠੀ ਤੇ ਅੰਦਰ ਹੀ ਸੁੱਟ ਦੇਣਾ, ਅੰਦਰ ਹੀ ਰਲਾ। ਇੱਦਾਂ ਚੁੱਲ੍ਹਾ ਢੱਕ ਆਉਣ ਦਿਆ ਆ ਮੀਂਹ ਤੋਂ ਬਚਣ ਲਈ। ਘੁੰਮਦਾ ਪਿਆ ਜੰਗੂ, ਜੰਗੂ ਘੁੰਮਦਾ ਪਿਆ ਇੱਧਰ। ਜੰਗੂ ਹੁਣ ਤੁਰਿਆ ਰੇਤਾਂ ਨੂੰ ਦੌੜਾ ਚੱਲ ਮੈਦਾਨ ਵਿੱਚ, ਇੱਧਰ ਰੇਤਾਂ ਵਿੱਚ। ਲਓ ਜੀ, ਬੋਰਾ ਭਰਨ ਲੱਗੇ ਰੇਤਾਂ ਦਾ। ਰਲਾਉਣਾ ਹੋ ਗਿਆ ਕੈਂਸਲ, ਅੰਦਰ ਵੀ ਨੀ ਰਲਾਉਣਾ, ਮੀਂਹ ਹਟ ਵੀ ਗਿਆ। ਲੈ ਲਓ,
ਇੱਥੇ ਲਗਾ ਲਓ ਹੁਣ,
ਇੱਥੇ ਰਲਾ ਕੇ ਪਰੇ ਮਾਰੋ ਮੈਂ ਨਾ ਫਟਾਫਟ।
ਹੁਣ ਦੁੱਧ ਵਾਲੇ ਪਾਈ ਜਾਣੇ ਫਿਰ ਰਹਿਣ ਦੇ, ਨਾ ਪਾਓ।
ਰਹਿਣ ਦੇ, ਇੱਥੇ ਰਲਾ ਹੋਣਾ।
ਲਾ ਲਓ ਇੱਥੇ।
ਇਹ ਕਿਹੜਾ ਪੈਣਾ ਹੁਣ?
ਹਟ ਗਿਆ ਹੁਣ।
ਲਓ ਜੀ, ਬੋਰਾ ਭਰਨ ਲੱਗੇ ਰੇਤਾਂ ਦਾ। ਰਲਾਉਣਾ ਹੋ ਗਿਆ ਕੈਂਸਲ, ਅੰਦਰ ਵੀ ਨੀ ਰਲਾ ਹੋਣਾ, ਮੀਂਹ ਹਟ ਵੀ ਗਿਆ। ਲੈ ਲਓ।
ਇੱਥੇ ਲਾ ਲਓ ਹੁਣ।
ਇੱਥੇ ਰਲਾ ਕੇ ਪਰੇ ਮਾਰੋ ਮੈਂ ਨਾ ਫਟਾਫਟ।
ਹੁਣ ਵਿੱਚ ਕਾਹਦੇ ਪਾਈ ਜਾਣੇ ਫਿਰ, ਰਹਿਣ ਦੇ, ਨਾ ਪਾਓ।
ਰਹਿਣ ਦੇ, ਇੱਥੇ ਰਲਾ ਹੋਣਾ।
ਲਾ ਲਓ ਇੱਥੇ।
ਇਹ ਕਿਹੜਾ ਪੈਣਾ ਹੁਣ? ਹਟ ਗਿਆ ਹੁਣ।
ਇੱਧਰ ਸਹਿਜ ਮੋਹਨ ਦੀ ਆ ਸੀਮੈਂਟ। ਲਵਾਂਡੇ ਮਿਣ ਹੋ ਰਹੇ ਆ, ਕਿੰਨੇ ਪਾਉਣੇ ਸੀਮੈਂਟ ਦੇ ਤੇ ਕਿੰਨੇ ਪਾਉਣੇ ਰੇਤਾ ਦੇ। ਲਓ ਜੀ, ਸੀਮੈਂਟ ਆ ਗਿਆ।
ਇੱਕ ਹੀ ਹੈ, ਇੱਕ ਮਸੀਂ ਆ,
ਇੱਕ ਦੇ ਵਿੱਚ ਦੋ ਹੀ ਫੇ ਪੈਣੇ ਰੇਤਾ ਦੇ।
ਇੱਕ ਵੀ ਨਹੀਂ ਹੈਗਾ ਪੂਰਾ।
ਥੋੜੀ ਜਿਹੀ ਕੱਢ ਲਓ।
ਰੇਤਾ ਕੱਢ ਲੈਂਦੇ ਇੱਕ ਠੱਪ ਵਿੱਚੋਂ,
ਬਸ ਇੰਨੀ ਕੱਢ ਲਓ।
ਫੇਰ ਰਹੂਗਾ ਤਾਂ ਹੀ ਰਹਿਣਾ ਉੱਤੇ।
ਲਓ ਜੀ, ਸੀਮੈਂਟ ਪਾ ਦਿੱਤਾ ਆ। ਲਓ ਜੀ, ਸੀਮੈਂਟ।
ਇਹ ਸੰਗਰਾਂਦ ਤੋਂ ਬਾਅਦ ਰੱਖਿਆ।
ਲਓ ਜੀ, ਪਾਣੀ ਪਾ ਦਿੱਤਾ ਆ, ਰੇਤਾ ਗਿੱਲੀ, ਪਾਣੀ ਥੋੜਾ ਹੀ ਪੈਣਾ ਇਹ 'ਚ। ਟੁੱਟ ਜਾਣਾ ਮੈਨੂੰ ਲੱਗਦਾ, ਇੱਥੇ ਟੁੱਟਣਾ,
ਤੁਸੀਂ ਬੋਲੀ ਜੇ।
ਸੀਮੈਂਟ ਜ਼ਿਆਦਾ ਲੱਗਦਾ।
ਲਵਾਣਾ ਟੁੱਟ ਜਾਣਾ। ਬਸ ਕਰ, ਬਸ ਕਰ।
ਤੁਸੀਂ ਨਾਲ ਚਕਾਓ ਹਨਾ ਆ ਕੇ, ਇੱਕ ਤਾਂ ਲੈ ਜਾਓ ਆ ਕੇ।
ਤੇ ਦੱਸ, ਮੇਰੇ ਕੋਲ ਮਿਸਤਰੀਆਂ ਸਮਾਨ ਆ ਕਿ
ਮਿਸਤਰੀਆਂ ਇੰਨੇ ਫੜਿਆ, ਦੋ ਡੰਡੇ ਦੋ ਫੜੇ ਆ।
ਮਿਸਤਰੀਆਂ ਕੰਮ ਆ ਮੇਰਾ।
ਫੇਰ ਮੈਨੂੰ ਫਿਰ ਦਿਹਾੜੀ ਦੇਣੀ ਆ,
ਮੈਨੂੰ ਦਿਹਾੜੀ ਦੇਣੀ ਤੂੰ?
ਫੇਰ ਮੈਨੂੰ ਦੇਣੀ ਆ। ਇਹ ਤੁਹਾਡਾ ਪਹਿਲਾ ਕੰਮ ਸੀ, ਮੇਰੇ ਵਿਆਹ ਤੋਂ ਪਹਿਲਾਂ ਕੀਤਾ ਹੋਣਾ ਚਾਹੀਦਾ ਸੀ।
ਕੀਤਾ ਹੀ ਸੀਗਾ, ਤੂੰ ਹੀ ਤੋੜੀਆਂ ਤੇ ਨੱਚ ਨੱਚ ਕੇ ਅੰਦਰ।
ਕੀਤਾ ਸੀ, ਮੁਸ਼ਕ ਖਾਨਾ ਇੰਨਾ ਸੀ। ਲੋਕ ਕਹਿੰਦੇ ਕਦੀ ਹਾਰਪਿਕ ਵੀ ਲਾਇਆ। ਇੱਕ ਕਮੈਂਟ ਆਇਆ, ਕਹਿੰਦੇ ਕਦੀ ਹਾਰਪਿਕ ਵੀ ਲਾਇਆ।
ਆਪ ਵੀ ਕਿਤੇ ਰੱਖਿਆ ਇਹ ਖੋਲ ਕੋ ਕੇ।
ਨਹੀਂ, ਹਾਰਪਿਕ ਹੁੰਦਾ ਕਰੋੜਾਂ ਦਾ ਲਾਉਣਾ ਹੀ, ਹਾਰਪਿਕ ਲਾਇਆ, ਨਿਖਰਦੀ ਹੀ ਉਹ।
ਹੈਂ, ਇੱਧਰ
ਕੱਚਾ ਕਹਿੰਦੇ ਆ, ਕੱਚਾ ਦੇ ਕੇ ਬੜਾ ਹਾਸਾ ਆਇਆ।
ਅੱਛਾ, ਇਹ ਡਿਜੀਟਲ ਆ
ਬਾਥਰੂਮਾਂ 'ਚ ਕੱਚੇ ਹੀ ਟੰਗੇ ਹੁੰਦੇ।
ਨਾ, ਉਹ ਕੱਚੇ ਹੀ ਹੋਣੇ ਬਾਥਰੂਮ ਵਿੱਚ, ਹੋਰ ਤੇ ਫੁੱਲ ਟੰਗਣੇ ਆ।
ਪਾਉਣਾ ਆਉਂਦਾ ਨਹੀਂ ਲੱਗਦਾ।
ਤੇ ਪਹਿਲੇ ਪਾਣੀ ਡਿੱਗਿਆ
ਜਿੱਥੇ ਪਾਣੀ ਡਿੱਗਿਆ ਉੱਥੇ ਨਾ ਸੁੱਟੋ ਨਾ ਹੋਰ।
ਆਇਆ ਕੋਈ ਬਾਹਰ।
ਲਓ ਜੀ, ਇਧਰੋਂ ਮੀਂਹ ਸਟਾਰਟ ਹੋ ਗਿਆ ਆ ਤੇ ਇੱਧਰ ਕੰਮ ਸ਼ੁਰੂ ਕੀਤਾ ਆ। ਕਿਤੇ ਬਾਥਰੂਮ ਤਾਂ ਨਹੀਂ ਚੋਂਦੇ ਆ? ਹੈਂ, ਬਾਥਰੂਮ ਤਾਂ ਨਹੀਂ ਚੋਂਦੇ?
ਹੈਂ? ਨਹੀਂ ਨਹੀਂ,
ਬਾਥਰੂਮ ਤਾਂ ਨਹੀਂ ਚੋਂਦੇ।
ਤੇ ਢਾਲ ਬਣਾਉਣੀ ਬੜੀ ਪੂਰੀ।
ਉਹ ਜਾਲੀ ਤਾਂ ਲੱਗੀ ਸੀਗੀ। ਲੈ ਲਾ।
ਸੀਮੈਂਟ ਨਾ ਵਿੱਚ ਆਵੇ ਹਨਾ।
ਉਹਦੇ ਵਿੱਚ ਕੁਝ ਰੱਖ ਉਹਦੇ ਫਿਰ ਬਣਾਓ।
ਹੱਥ ਨਾਲ ਲਾ ਦੋ ਤਾਂ ਮੰਮੀ ਨੇ ਹੱਥ ਨਾਲ ਮਿਸਤਰੀ ਦਾ ਕੰਮ ਕਰਤਾ ਹੀ ਬਾਹਰ।
ਤੂੰ ਕੁਝ ਉਹ ਰੱਖਣਾ ਪਾਣੀ, ਤੂੰ ਕੱਪੜਾ ਦੇ ਉਹਦੇ ਵਿੱਚ।
ਮੀਂਹ ਆ ਗਿਆ, ਸਾਰਾ ਕੁਝ ਗਿੱਲਾ ਹੋਣ ਦੇ ਆ, ਬੁਰਾ ਹਾਲ।
ਉੱਥੇ ਰੱਖੀ ਸੀ ਨਿੱਕਰ ਜੀ ਇੱਕ ਜਾਣੀ ਉੱਥੇ। ਆਹ ਕੀ ਆ?
ਬੋਰਾ ਆ, ਤੁਹਾਨੂੰ ਨਹੀਂ ਤਾਂ ਕੀ ਆ। ਲੋ ਜੀ, ਸੀਮੈਂਟ ਲੱਗਣਾ ਸਟਾਰਟ ਹੋ ਗਿਆ ਹੈ।
ਆਹ ਪਾਣੀ ਡਿੱਗੀ ਜਾਂਦਾ,
ਆ ਕੀਤਾ ਮੇਰੇ ਪੈਰ ਤੇ ਵੱਜ ਜਾਂਦਾ।
ਪਾਣੀ ਅੱਗੇ ਪਾਣੀ ਪਾਣੀ ਹੋਇਆ ਇੱਥੇ, ਅੱਗੇ ਪਾਣੀ ਡਿੱਗੀ ਜਾਂਦਾ।
ਕਾਂਡੀਆਂ ਗਈਆਂ ਕਿੱਥੇ? ਇੰਨੀਆਂ ਕਾਂਡੀਆਂ ਸੀ ਡੈਡੀ ਨੇ।
ਕੀ ਕਰਾਂ ਇੱਥੇ ਜੀ? ਮਿਸਤਰੀਆਂ ਲਈ ਬਣ ਕੇ ਆ ਗਈ ਆ ਮੈਗੀ ਤੇ ਨਾਲ ਪਕੌੜੇ। ਨਹੀਂ
ਪਕੌੜੇ ਨਹੀਂ, ਚਾਹ ਆ, ਚਾਹ ਕਹੀ ਜਾਂਦੇ, ਰੋਟੀ ਆ।
ਨਾਲ ਗੱਦੇ ਤੇ ਕਹਿੰਦੇ ਸੀ ਕਿ ਇੱਕ ਕਵਰ ਜਿਹਾ ਬਣਾ ਕੇ ਤੇ ਲਾ ਲਓ ਗੱਦੇ ਤੇ, ਕਹਿੰਦੇ ਬਣਾ ਕੇ ਕਵਰ ਜਿਹਾ ਲਾ ਲਓ ਇੱਕ।
ਉਹ ਸੈਨ ਨੂੰ ਦੇ ਦੇ। ਨਹੀਂ ਚਲ ਮੈਂ ਇੱਕ ਇੱਕ ਹੀ ਪਾਈ ਸੀ।
ਬਸ ਹੁਣ ਰਹਿਣ ਦੇ ਵਿੱਚ ਇਦਾਂ ਹੀ ਮੈਂ ਨਾ ਇਦਾਂ ਖਾ ਲੈਂਦੇ ਆ।
ਤੇ ਖਾ ਲਓ ਫਿਰ। ਲਓ ਜੀ, ਰੋਟੀ ਲੱਗੀ ਖਾਣ।
ਲਓ ਜੀ, ਬਾਕੀ ਦੇਤੀ ਆ, ਹੁਣ ਆਪਣੇ ਜੋਗੀ ਰੱਖ ਲਈ ਆ ਮੈਗੀ।
ਦੇਖਦਾ ਹੈਗੀਆਂ ਮਿਰਚਾਂ ਹੈਗੀਆਂ।
ਮਿਰਚਾਂ ਗਿਆ ਹੈਗੀਆਂ ਮਿਰਚਾਂ।
ਇੱਕ ਤਾਂ ਮਿਰਚ ਪਾਈ ਸਾਰੀਆਂ ਵਿੱਚ।
ਨਾਲੇ ਇਹ ਉਦਾਂ ਵੀ ਉਹ ਨਹੀਂ ਹੁੰਦੀ, ਮੈਗੀ ਆ ਜਿਹੜੀ।
ਬੇਕਾਰ ਜੀ ਮੈਗੀ ਆ ਜੀ। ਮੈਂ ਰੇ ਚੱਲੀ ਬਾਥਰੂਮ ਦੇਖਣ ਹਾਂ ਚੂ। ਉਹਦੇ ਕਾਂਡੀ ਟੁੱਟ ਗਈ ਆ ਤੇ ਹੁਣ ਕਾਂਡੀ ਜੋੜਨ ਦੇ ਆ। ਹੈ ਸਾਡਾ ਤਾਂ ਬਾਥਰੂਮਾਂ ਦਾ ਨੀ ਕੰਮ ਮੁੱਕਣ ਦਾ। ਮੇਰੀ ਚੱਪਲ ਨੰਗੇ ਪੈਰੀ ਚੱਪਲ ਜੇ ਢਿੱਡ ਦੁਖਿਆ ਨਾ ਉੱਥੇ ਹੀ। ਲੋ ਜੀ, ਸੀਮੈਂਟ ਪੈਣ ਦੇ ਆ। ਕਿੰਨਾ ਰਹਿ ਗਿਆ ਕੰਮ? ਹੈਂ?
ਹਲਕਾ ਹਲਕਾ। ਇੱਧਰ ਜ਼ਿਆਦਾ ਲੱਗਣਾ ਉੱਚਾ, ਇੱਥੇ ਪਾਣੀ ਖੜਾ ਹੁੰਦਾ।
ਹੂੰ, ਉਹ ਮੋਰੇ ਪਾਣੀ ਖੜਾ ਹੋਇਆ ਹੁੰਦਾ ਜ਼ਿਆਦਾ।
ਇੱਧਰ ਐਵੇਂ ਪਤਲਾ ਜਿਹਾ ਪੈਣਾ, ਇੱਧਰ ਜ਼ਿਆਦਾ ਪੈਣਾ।
ਆਹੋ, ਇੱਧਰ ਉੱਦਾਂ ਹੀ ਉੱਚਾ ਆ।
ਇੱਥੇ ਹੀ ਖੜਾ ਹੁੰਦਾ ਫਿਰ।
ਹੁਣ ਸਾਰਾ ਸੀਮੈਂਟ ਪੈ ਲਵੇ, ਫੇਰ ਆਪਾਂ ਫੁੱਲ ਲੁੱਕ ਦਿਖਾਉਂਦੇ ਆ। ਲਓ ਜੀ, ਇੰਨਾ ਕੁ ਪਿਆ, ਗਿੱਲਾ ਹੀ ਬਹੁਤ ਆ, ਸੀਮੈਂਟ ਪੈਣ ਹੀ ਦਿਆ ਹੈਗਾ। ਸੀਮੈਂਟ ਵੀ ਯਾਰ ਮੀਂਹ 'ਚ ਗਿੱਲਾ ਹੋ ਗਿਆ ਪਤਾ। ਸੀਮੈਂਟ ਸੁੱਕਾ ਪੈਣਾ ਸੀ ਇਹਦੇ ਉੱਪਰ, ਫਰਸ਼ ਗਿੱਲਾ ਹੀ ਤਾਂ ਸੀਮੈਂਟ ਸੁੱਕਾ ਪੈਣਾ ਸੀ। ਹੈਂ,
ਹੁਣ ਉਧਰੋਂ ਤਾਂ ਲੈਵਲ ਹੋ ਗਿਆ ਬਰਾਬਰ, ਇੱਧਰ ਹੁਣ ਬਿਲਕੁਲ ਜ਼ੀਰੋ ਪੈਣਾ।
ਮੈਂ ਕਹਿੰਦੀ ਉਧਰਲੇ ਬਾਥਰੂਮ ਚ ਪਾ ਦੋ ਮੋਰੇ ਮੋਰੇ ਆ ਇੰਨਾ।
ਕਿੱਧਰਲੇ?
ਉਧਰਲੇ ਚ, ਇੱਧਰਲੀ ਸਾਈਡ ਦੀ ਗੱਲ ਕਰਦੀ ਮੈਂ ਆ ਮੋਰੇ ਮੋਰੇ। ਹਾਂ,
ਇੱਥੇ ਪਾਉਣੇ ਆ। ਇੱਥੇ ਪੈਣਾ ਆ, ਇੱਥੇ ਪੈਣਾ ਆ। ਤੇ ਫੇਰ ਬੰਦ ਕਰਨਾ ਪੈਣਾ ਫੇਰ। ਦੇਖ ਤਾਂ ਸਹੀ ਆ, ਹੁਣ ਕਰਤਾ ਉਹਨਾਂ ਨੂੰ। ਦੇਖਿਆ ਤੂੰ ਪਹਿਲੇ ਜਿੰਨਾ ਹੋਇਆ ਉਹਨਾਂ ਉਹਦਾ ਮਿੱਟੀ ਪਾਣੀ ਬਹੁਤ ਸਿਮਣ ਦਿਆ ਥੱਲੇ।
ਪੂਰਾ ਕਰ ਦਿੱਤਾ। ਸੀਮੈਂਟ ਜਾ ਕੱਲ ਪਾਣੀ ਦਾ ਕਿਤੇ ਡੋਲ ਡੋਲ ਕੇ ਧੋਤਾ ਸੀ ਉਹਨੇ।
ਲਓ ਜੀ, ਆਪਾਂ ਹੁਣ ਦੇਖਣ ਲੱਗੇ ਜਿਹੜਾ ਪਾਇਆ ਸੀਮਟ ਤੇ ਪਾਣੀ ਸਿਮਣ ਦਿਆ ਥੱਲਿਓਂ, ਪਤਾ ਨੀ ਕਿੱਥੋਂ ਪਾਣੀ ਆ ਗਿਆ ਇੰਨਾ।
ਆ ਵੀ ਕਹਿੰਦੀ ਨਾਲ ਹੀ ਦੇਖਣਾ ਮੈਂ।
ਪਾਣੀ ਸਿਮਦਾ ਪਿਆ, ਨਹੀਂ ਤਾਂ ਹੋਰ ਪਲੇਨ ਹੋ ਜਾਣਾ।
ਸਹੀ ਆ।
ਗਰਮਾਲੀ ਨਹੀਂ ਫਿਰਦੀ ਕੋਈ ਉੱਪਰ। ਇੱਥੇ ਪਲੇਟ ਰੱਖਤੀ ਆ ਤੇ ਲੈਟਰਿੰਗ ਦਾ ਰੱਖਿਆ ਨਿਸ਼ਾਨ, ਉਹਦਾ ਪਲੇਟ ਰੱਖਤੀ ਆ।
ਹਾਂ, ਸਹੀ ਆ। ਇਹ ਸਹੀ, ਇੱਥੋਂ ਸੀਮੈਂਟ ਲਾ ਲੈਣਾ ਜਿਹੜਾ ਮਾੜਾ ਦੀ ਦਾ।
ਉਹ ਪਾਣੀ ਜਾਣ ਨੂੰ ਅਜੇ ਪਾਣੀ ਆ ਜਾਵੇ ਇੱਧਰ ਨੂੰ। ਬੰਦ ਹੀ ਕਰਦੀ ਸਾਰਾ।
ਬੰਦ ਹੀ ਕਰ ਦੋ, ਫੇਰ ਖੜਾ ਰਿਹਾ ਕਰਨਾ। ਇਹਨੂੰ ਬੰਦ ਕਰੋ, ਜਿਹੜਾ ਪਾਣੀ ਸਿਰਫ ਇੱਕ ਉਧਰ ਨੂੰ ਜਾਵੇ ਬਸ।
ਲਓ ਜੀ, ਜਿੰਨਾ ਕੰਮ ਹੋਇਆ ਆਪਾਂ ਤੁਹਾਨੂੰ ਸਾਰਾ ਦਿਖਾ ਦਿੱਤਾ ਆ ਤੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਡੇ ਸਾਰੇ ਵਲੌਗਸ ਨੂੰ ਤੇ ਇੱਦਾਂ ਹੀ ਪਿਆਰ ਕਰਦੇ ਰਹੋ ਸਾਰੇ ਜਾਣੇ।
ਤੇ ਨਾਲੇ ਜਰੂਰ ਦੱਸਿਓ ਕਿ ਆਹ ਵਾਲੇ ਕਮਰੇ ਦਾ ਕਿੱਦਣ ਕੰਮ ਸਟਾਰਟ ਕਰੀਏ, ਕਿਉਂਕਿ ਡੈਡੀ ਹੁਣ ਚਲ ਗਏ ਆ ਬਿਆਸ ਨੂੰ ਤੇ ਡੈਡੀ ਹੁਣੇ ਆਉਣਾ ਇੱਕ ਹਫ਼ਤੇ ਨੂੰ।
ਡੈਡੀ ਹੁਣੀ 5 ਦਿਨ ਦੀ ਸੇਵਾ ਨੂੰ ਚਲੇ ਗਏ ਆ ਤੇ ਇਸ ਕਮਰੇ ਦਾ ਵੀ ਆਪਾਂ ਕੰਮ ਸਟਾਰਟ ਕਰਨਾ ਆ, ਤੇ ਦੱਸਿਓ।
ਡੈਡੀ ਹੁਣਾਂ ਦੇ ਆਉਣ ਤੇ ਸੋਚਦੀ ਹਾਂ ਕਿ ਆਉਣ ਤੇ ਕਰੀਏ, ਕਿਉਂਕਿ ਡੈਡੀ ਹੁਣਾਂ ਨੂੰ ਜ਼ਿਆਦਾ ਪਤਾ, ਡੈਡੀ ਹੁਣੀ ਮਿਸਤਰੀ ਸੀ। ਤੇ ਬਾਕੀ ਬਾਥਰੂਮ ਦਾ ਜਿੰਨਾ ਕੁ ਹੋਇਆ ਉਨਾ ਕਰ ਦਿੱਤਾ ਹੈ, ਕਿਉਂਕਿ ਆਪਾਂ ਤਾਂ ਨਹੀਂ ਜ਼ਿਆਦਾ ਖਲਾਰਾ ਪਾਇਆ ਉਹ, ਕਿਉਂਕਿ ਆਪਾਂ ਆਹ ਕਮਰਾ ਵੀ ਕਰਨਾ, ਇੱਥੇ ਵੀ ਖਰਚਾ ਹੋ ਜਾਣਾ ਸਾਡਾ, ਤੇ ਇਸ ਕਰਕੇ ਆਪਾਂ ਜ਼ਿਆਦਾ ਖਲਾਰਾ ਨਹੀਂ ਪਾਇਆ, ਬਾਥਰੂਮ ਦਾ ਥੋੜਾ ਹੀ ਕਰ ਲਿਆ। ਤੇ ਇੱਥੇ ਆਪਾਂ ਬਲੌਗ the and ਕਰਦੇ ਹਾਂ।
ਤੇ
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
Bye bye.